ਜਿਹੜੇ ਵੀ ਕਿਸਾਨ ਭਰਾਵਾਂ ਨੇ ਬਾਸਮਤੀ ਲਾਈ ਸੀ, ਉਹਨਾਂ ਨੇ ਵੱਢ ਲਈ, ਹੁਣ ਮੰਡੀ ਦੇ ਵਿੱਚ ਲਿਜਾਣ ਬਾਰੇ ਸੋਚ ਰਹੇ ਨੇ, ਤਾਂ ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ, ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਮੰਡੀ ਦੇ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ, ਜਿਹਦੇ ਵਿੱਚ ਬਾਂਸਮਤੀ 1509, 1847, 1692, ਇਹਨਾਂ ਬਾਸਮਤੀਆਂ ਦੇ ਰੇਟ ਹੋਣਗੇ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਬਾਹਲੀ ਲੰਮੀ ਨਾ ਕਰਦੇ ਆਪਾਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਨਾਭਾ ਮੰਡੀ ਤੋਂ। ਇੱਥੇ 1509 ਦਾ ਰੇਟ ਰਿਹਾ ਜੀ ਜਿਹੜਾ ਅੱਜ ਦਾ, ਉਹ ਸੀਗਾ 3040 ਰੁਪਈਆਂ ਤੋਂ ਸਟਾਰਟ ਹੋਈ ਸੀ ਬੋਲੀ ਉਹਦੀ, 3100 ਰੁਪਏ ਤੱਕ ਵਿਕਿਆ ਉਹ ਤੇ 1121 ਦਾ ਰੇਟ ਰਿਹਾ ਜੀ ਉੱਥੇ 3300 ਰੁਪਏ। ਇਸ ਦੇ ਨਾਲ ਹੀ ਆਪਾਂ ਰਾਜਪੁਰਾ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ ਰਿਹਾ ਜੀ 3120 ਰੁਪਏ ਤੇ ਲਾਸਟ ਰੇਟ ਰਿਹਾ ਜੀ 3200 ਰੁਪਏ। ਤੇ ਨਾਲ ਹੀ 1847 ਦਾ ਰੇਟ ਰਿਹਾ ਜੀ ਉੱਥੇ 2700 ਰੁਪਏ ਅਤੇ 1121 ਦਾ ਰੇਟ ਰਿਹਾ ਜੀ ਉੱਥੇ 3400 ਰੁਪਏ। ਇਸ ਦੇ ਨਾਲ ਹੀ ਆਪਾਂ ਸਮਾਣਾ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ ਰਿਹਾ ਜੀ 3150 ਰੁਪਏ ਅਤੇ 1847 ਦਾ ਰੇਟ ਰਿਹਾ ਜੀ ਉੱਥੇ 2700 ਰੁਪਏ। ਇਸ ਦੇ ਨਾਲ ਹੀ ਜਗਰਾਵਾਂ ਮੰਡੀ ਦੀ ਗੱਲ ਕਰਦੇ ਹਾਂ, ਉੱਥੇ ਬਾਸਮਤੀ 1509 ਦਾ ਰੇਟ ਰਿਹਾ ਜੀ 3450 ਰੁਪਏ। ਤਰਨਤਾਰਨ ਮੰਡੀ 1509 ਦਾ ਰੇਟ ਰਿਹਾ ਜੀ 3220 ਰੁਪਏ। ਪਾਤੜਾਂ ਮੰਡੀ 1509 ਦਾ ਰੇਟ ਰਿਹਾ ਜੀ 3150 ਤੋਂ ਲੈ ਕੇ 3280 ਰੁਪਈਆਂ ਤੱਕ ਅਤੇ 1692 ਦਾ ਰੇਟ ਰਿਹਾ ਜੀ 2900 ਤੋਂ ਲੈ ਕੇ 3000 ਰੁਪਏ। ਸੁਪਰ 52 ਆਉਂਦੀ ਹੈ ਜਿਹੜੀ, ਉਹਦਾ ਰੇਟ ਰਿਹਾ ਜੀ 2700 ਤੋਂ ਲੈ ਕੇ 2800 ਰੁਪਏ ਪ੍ਰਤੀ ਕੁਇੰਟਲ। 1847 ਦਾ ਰੇਟ ਰਿਹਾ ਜੀ 2800 ਤੋਂ ਲੈ ਕੇ 3050 ਤੱਕ। ਅੰਮ੍ਰਿਤਸਰ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1121 ਦਾ ਰੇਟ ਰਿਹਾ ਜੀ 3550 ਰੁਪਏ। 1509 ਦਾ ਰੇਟ ਰਿਹਾ ਜੀ 3000 ਤੋਂ ਲੈ ਕੇ 3300 ਰੁਪਏ ਦੇ ਵਿਚਕਾਰ ਵਿਕ ਰਹੀ ਹੈਗੀ। 1847 2700 ਤੋਂ ਲੈ ਕੇ 2900 ਰੁਪਏ ਤੱਕ ਪ੍ਰਤੀ ਕੁਇੰਟਲ ਵਿਕ ਰਹੀ ਹੈਗੀ। ਤਰਨਤਾਰਨ ਮੰਡੀ 1509 ਦਾ ਰੇਟ ਰਿਹਾ ਜੀ 3200 ਰੁਪਏ। 1847 ਦਾ ਰੇਟ ਰਿਹਾ ਜੀ ਉੱਥੇ ਵੀ 2850 ਰੁਪਏ। ਇਸ ਦੇ ਨਾਲ ਹੀ ਖਨੌਰੀ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ ਰਿਹਾ ਜੀ 2900 ਤੋਂ ਲੈ ਕੇ 3150 ਰੁਪਈਆਂ ਤੱਕ। ਨਰਵਾਣਾ ਮੰਡੀ ਦੀ ਗੱਲ ਕਰੀਏ, ਉੱਥੇ ਰੇਟ ਰਿਹਾ ਜੀ 1509 ਦਾ 3000 ਤੋਂ ਲੈ ਕੇ 3200 ਰੁਪਏ ਤੱਕ ਤੇ 1121 ਦਾ ਰੇਟ ਰਿਹਾ ਜੀ 3200 ਤੋਂ ਲੈ ਕੇ 3500 ਰੁਪਏ ਦੇ ਵਿਚਕਾਰ। ਇਸ ਤੋਂ ਨਾਲ ਹੀ ਟੋਹਾਣਾ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ ਰਿਹਾ ਜੀ 3150 ਤੋਂ ਲੈ ਕੇ 3300 ਰੁਪਏ ਤੱਕ ਅਤੇ 1121 ਦਾ ਰੇਟ ਰਿਹਾ ਜੀ 3200 ਤੋਂ ਲੈ ਕੇ 3400 ਰੁਪਏ ਤੱਕ। 1847 ਦਾ ਰੇਟ ਰਿਹਾ ਜੀ 2800 ਤੋਂ ਲੈ ਕੇ 2950 ਰੁਪਏ ਤੱਕ। ਕੈਂਥਲ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ ਰਿਹਾ ਜੀ 2900 ਤੋਂ ਲੈ ਕੇ 3200 ਰੁਪਏ ਦੇ ਵਿਚਕਾਰ ਵਿਕ ਰਹੀ ਹੈਗੀ ਅਤੇ 1121 ਦਾ ਰੇਟ ਰਿਹਾ ਉੱਥੇ 3400 ਰੁਪਏ ਪ੍ਰਤੀ ਕੁਇੰਟਲ ਵਿਕ ਰਹੀ ਆ। ਇਸ ਦੇ ਨਾਲ ਹੀ ਸੰਗਰੂਰ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ ਰਿਹਾ ਜੀ 3250 ਤੋਂ ਲੈ ਕੇ 3400 ਰੁਪਏ ਤੱਕ। ਸੁਨਾਮ ਮੰਡੀ ਦੀ ਗੱਲ ਕਰੀਏ 1509 ਦੀ, ਉੱਥੇ 3150 ਤੋਂ ਲੈ ਕੇ 3200 ਰੁਪਏ ਤੱਕ। ਰਤੀਆ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ ਰਿਹਾ ਜੀ 3100 ਤੋਂ ਲੈ ਕੇ 3240 ਰੁਪਈਆਂ ਤੱਕ। ਇਸ ਦੇ ਨਾਲ ਹੀ ਆਪਾਂ ਹੁਣ ਦੁਬਾਰੇ ਇੱਕ ਵਾਰ ਫੇਰ ਤੋਂ ਹਰਿਆਣੇ ਦੇ ਵਿੱਚ ਝਾਤ ਮਾਰਦੇ ਹਾਂ। ਉੱਥੇ ਪੀਲੀਭੀਤ ਮੰਡੀ ਦੇ ਵਿੱਚ 1509 ਦਾ ਰੇਟ ਰਿਹਾ 3030 ਤੋਂ ਲੈ ਕੇ 3200 ਰੁਪਏ ਤੱਕ ਅਤੇ 1121 ਦਾ ਰੇਟ ਰਿਹਾ ਜੀ 3000 ਤੋਂ ਲੈ ਕੇ 3200 ਰੁਪਏ ਤੱਕ। ਅਤੇ ਚੀਕਾ ਮੰਡੀ ਦੇ ਵਿੱਚ 1509 ਦਾ ਰੇਟ ਰਿਹਾ ਜੀ 3700 ਰੁਪਏ, ਜਾਖਲ ਮੰਡੀ ਦੇ ਵਿੱਚ 3400 ਰੁਪਏ, ਕਰਨਾਲ ਮੰਡੀ ਦੇ ਵਿੱਚ 3100 ਤੋਂ ਲੈ ਕੇ 3300 ਰੁਪਏ ਤੱਕ। ਇਹ ਸੀਗੇ ਜੀ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਤਾਜ਼ਾ ਰੇਟ। ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਹੋਰ ਤੁਹਾਨੂੰ ਜਾਣਕਾਰੀ ਦੇਵਾਂਗੇ ਬਾਸਮਤੀ ਦੇ ਨਵੇਂ ਰੇਟਾਂ ਬਾਰੇ। ਅਤੇ ਹੁਣ ਆਪਾਂ ਨਾਲ ਹੀ ਗੱਲ ਕਰਦੇ ਹਾਂ ਵੀ ਜਿਹੜੇ ਇਹਦੇ ਰੇਟ ਘਟਣ ਦਾ ਕਾਰਨ ਆ, ਜਿਹੜਾ ਹੁਣ ਸਾਹਮਣੇ ਆਇਆ ਨਿਕਲ ਕੇ ਇੱਕ ਵਾਰ, ਉਹ ਹੈਗਾ ਜੀ ਡੋਡੀ ਰੋਗ ਦਾ ਕਾਰਨ ਹੈਗਾ। ਉਹਦੇ ਕਰਕੇ ਦਾਣੇ ਆ ਜਿਹੜੇ ਕਾਲੇ ਹੋਈ ਜਾਂਦੇ ਨੇਗੇ, ਦਾਣੇ ਦੀ ਕੁਆਲਿਟੀ ਘੱਟ ਜਾਂਦੀ ਆ, ਉਹਦੇ ਕਰਕੇ ਰੇਟ ਆ ਜਿਹੜੇ ਦਿਨੋਂ ਦਿਨ ਘਟਦੇ ਜਾ ਰਹੇ ਨੇ ਬਾਸਮਤੀ ਦੇ। ਬਾਕੀ ਆਪਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਬਾਸਮਤੀ ਸਾਂਭ ਕੇ ਰੱਖ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੇਟ ਇਹਨਾਂ ਦੇ ਵਧਣ ਦੀ ਉਮੀਦ ਆ ਗਈ। ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।